ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਜੇਕਰ ਗੱਲ ਕਰੀਏ punjab ਦੇ ਸਿਆਸੀ ਮਾਹੌਲ ਦੀ ਤਾਂ ਰਾਜਾ ਵੜਿੰਗ ਨੇ ਕੱਲ congress ਦੇ ਧਰਨੇ ਵਿੱਚ ਇੱਕ ਵੱਡਾ ਜੋ ਹੈ ਬਿਆਨ ਦੇ ਦਿੱਤਾ। ਉਹ ਕਹਿੰਦੇ ਪਿਛਲੀ ਵਾਰੀ ਵੀ ਜੋ ਹੈ ਕੁਝ ਲੀਡਰ ਜ਼ਾਬਤੇ ਵਿੱਚ ਨਹੀਂ ਸਨ ਅਤੇ ਉਹਨਾਂ ਲੀਡਰਾਂ ਕਰਕੇ ਜੋ ਹੈ ਪਾਰਟੀ ਨੂੰ ਕਾਫੀ ਨੁਕਸਾਨ ਵੀ ਹੋਇਆ, ਤੇ ਉਹਨਾਂ ਨੇ ਨਾਲ ਹੀ ਨਸੀਹਤ ਵੀ ਦਿੱਤੀ। ਉਹਨਾਂ ਨੇ ਕਿਹਾ ਕਿ ਜਿਹੜੇ ਸਾਰੇ ਹੀ ਸਾਰਿਆਂ ਨੂੰ ਇਹ ਨਸੀਹਤ ਦਿੰਦੇ ਨਜ਼ਰ ਆਏ ਕਿ ਸਾਰੇ ਜ਼ਾਬਤੇ ਦੇ ਵਿੱਚ ਰਹਿਣ। ਸੋ ਤੁਸੀਂ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਤੇ ਕੀ ਕਹਿਣਾ ਚਾਹੋਗੇ ਜੋ ਜੋ ਗੱਲਾਂ ਧਰਨੇ ਦੇ ਦੌਰਾਨ ਰਾਜਾ ਵੜਿੰਗ ਨੇ ਕਹੀਆਂ, ਖਾਸ ਤੌਰ ਤੇ ਕੁਝ ਲੀਡਰਸ ਨੂੰ ਜੋ ਹੈ ਨਿਸ਼ਾਨਾ ਸਾਧ ਕੇ ਇਹ ਗੱਲਾਂ ਕਹੀਆਂ ਗਈਆਂ ਔਰ ਜ਼ਾਬਤੇ ਵਿੱਚ ਰਹਿਣ ਦੀ ਜਿਹੜੀ ਗੱਲ ਕਹੀ ਗਈ?
ਹਰਜੋਤ ਜੀ, ਕੱਲ ਜਗਰਾਉਂ ਦੇ ਵਿੱਚ ਜਿਹੜਾ congress ਦਾ ਧਰਨਾ ਸੀ, ਉਹਦੇ ਵਿੱਚ congress ਦੀ ਮੌਜੂਦਾ ਸੀਨੀਅਰ ਲੀਡਰਸ਼ਿਪ ਮੌਜੂਦ ਰਹੀ। ਪ੍ਰਤਾਪ ਬਾਜਵਾ ਮੰਚ ਤੋਂ ਮੌਜੂਦ ਰਹੇ, ਰਾਜਾ ਵੜਿੰਗ punjab congress ਦੇ ਪ੍ਰਧਾਨ ਵੀ ਮੰਚ ਤੋਂ ਮੌਜੂਦ ਰਹੇ। congress ਦੇ ਲੀਡਰਾਂ ਨੇ ਪੂਰਾ ਜ਼ੋਰ ਲਾਇਆ ਕਿ ਵੱਧ ਤੋਂ ਵੱਧ ਉੱਥੇ ਇਕੱਠ ਇਕੱਠਾ ਇਕੱਠਾ ਕੀਤਾ ਜਾਵੇ, ਪਰ ਮੈਨੂੰ ਲੱਗਦਾ ਜਿਸ ਤਰ੍ਹਾਂ ਦੀਆਂ ਤਸਵੀਰਾਂ ਮੈਂ ਇਕੱਠ ਦੀਆਂ ਦੇਖੀਆਂ, navjot Singh sidhu ਦੀ ਰੈਲੀ ਦੇ ਨਾਲ ਜੇ ਤੁਲਨਾ ਤੁਲਨਾ ਕਰੀਏ ਤੇ navjot Singh sidhu ਦੀ ਰੈਲੀ 'ਚ ਇਕੱਠ ਜ਼ਿਆਦਾ ਸੀ। ਇਹ ਤੁਲਨਾ ਮੈਂ ਕਿਉਂ ਕਰ ਰਿਹਾ? ਇਹ ਤੁਲਨਾ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਦੋ ਦਿਨ ਪਹਿਲਾਂ ਇੱਕ ਚਿੱਠੀ ਕੁਝ ਵਿਧਾਇਕਾਂ ਦੇ ਨਾਂ ਤੇ ਮੀਡੀਆ ਦੇ ਵਿੱਚ ਜਾਰੀ ਹੋਈ ਸੀ, ਇੱਕ ਪ੍ਰੈਸ ਨੋਟ ਜਾਰੀ ਹੋਇਆ ਸੀ, ਚਿੱਠੀ ਨਹੀਂ ਇੱਕ ਪ੍ਰੈਸ ਬਿਆਨ ਜਾਰੀ ਹੋਇਆ ਸੀ। ਉਹਦੇ ਵਿੱਚ ਮੰਗ ਕੀਤੀ ਗਈ ਕਿ navjot Singh sidhu ਨੂੰ ਪਾਰਟੀ ਚੋਂ ਕੱਢ ਦੇਣਾ ਚਾਹੀਦਾ। ਜਦੋਂ ਮੈਂ ਦੇਖਦਾ navjot Singh sidhu ਇਕੱਲੇ ਦੀ ਰੈਲੀ ਦੇ ਵਿੱਚ ਅੱਠ ਦਸ ਹਜ਼ਾਰ ਦੇ ਕਰੀਬ ਲੋਕ ਆਏ ਔਰ congress ਦੇ ਇਸ ਸਮੂਹਿਕ ਧਰਨੇ 'ਚ ਗਿਣਤੀ ਘੱਟ ਸੀ, ਇਹਦਾ ਮਤਲਬ ਹੈ ਕਿ congress ਦੇ ਸਾਰੇ ਲੀਡਰਾਂ ਨੂੰ ਹੋਰ punjab 'ਚ ਮਿਹਨਤ ਕਰਨ ਦੀ ਲੋੜ ਹੈ ਤਾਂ ਕਿ ਇਕੱਠ ਦੇ ਮਾਮਲੇ ਦੇ ਵਿੱਚ aam aadmi party ਦੀਆਂ ਰੈਲੀਆਂ ਜਿੰਨਾ ਇਕੱਠ ਆਵੇ, navjot sidhu ਦੀ ਰੈਲੀ ਜਿੰਨਾ ਇਕੱਠ ਆਵੇ, bjp ਦੀਆਂ ਰੈਲੀਆਂ ਜਿੰਨਾ ਇਕੱਠ ਆਵੇ, ਇਕੱਠ ਹੋਰ ਵਧਣਾ ਚਾਹੀਦਾ। ਹਾਲਾਂਕਿ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਇਹ ਮੁਕੰਮਲ ਰੈਲੀਆਂ ਨਹੀਂ ਸੀ, ਇਹ ਧਰਨੇ ਸੀ ਤੇ ਕਈ ਵਾਰੀ ਧਰਨਿਆਂ 'ਚ ਇਕੱਠ ਥੋੜ੍ਹਾ ਜਿਹਾ ਘੱਟ ਹੁੰਦਾ, ਪਰ ਜਦੋਂ ਸੂਬਾ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਧਰਨਾ ਪੂਰੇ ਕਾਂਗਰਸੀ ਇਕਜੁੱਟ ਹੋ ਕੇ ਮਾਰਨ ਤੇ ਫਿਰ ਉਹਦੇ 'ਚ ਇਕੱਠ ਤਾਂ ਹੋਣਾ ਚਾਹੀਦਾ, ਉਹਦੇ ਨਾਲ ਧਰਨਾ ਜਿਹੜਾ ਉਹ ਤਕੜਾ ਬਣ ਜਾਂਦਾ। ਪਰ ਰਾਜਾ ਵੜਿੰਗ ਨੇ ਕਈ ਵੱਡੇ ਉੱਥੇ ਗੱਲਾਂ ਕੀਤੀਆਂ। aam aadmi party ਦਾ ਨੀਤੀਗਤ ਵਿਰੋਧ ਉਹਨਾਂ ਨੇ ਕੀਤਾ, ਉਹ ਹਰ ਮੰਚ ਤੋਂ ਕਰਦੇ ਨੇ, ਪ੍ਰਤਾਪ ਬਾਜਵਾ ਨੇ ਵੀ ਕੀਤਾ, ਉਹ ਕਰਨਾ ਚਾਹੀਦਾ ਜਿਹੜੀਆਂ ਵੀ ਨੀਤੀਆਂ ਵਿਰੋਧੀ ਪਾਰਟੀਆਂ ਨੂੰ ਠੀਕ ਨਹੀਂ ਲੱਗਦੀਆਂ, ਮਾਫਕ ਨਹੀਂ ਲੱਗਦੀਆਂ। ਪਰ ਰਾਜਾ ਵੜਿੰਗ ਨੇ ਸਾਰੇ ਵਰਕਰਾਂ ਨੂੰ, ਵਲੰਟੀਅਰਸ ਨੂੰ, ਆਪਣੇ ਆਪ ਨੂੰ ਵੀ, ਸਭ ਨੂੰ ਉਹਨਾਂ ਨੇ ਕਿਹਾ ਕਿ ਜ਼ਾਬਤੇ 'ਚ ਰਹਿਣਾ ਚਾਹੀਦਾ। ਪਰ ਉਹਨਾਂ ਨੇ ਇੱਕ ਬਿਆਨ ਜਿਹੜਾ ਦਿੱਤਾ, ਉਸ ਬਿਆਨ ਦੇ ਵੀ ਗਹਿਰੇ ਸਿਆਸੀ ਮਤਲਬ ਨੇ। ਰਾਜਾ ਵੜਿੰਗ ਕਹਿੰਦੇ ਪਿਛਲੀ ਸਰਕਾਰ ਵੇਲੇ ਵੀ ਕੁਝ ਲੀਡਰ ਜ਼ਾਬਤੇ 'ਚ ਨਹੀਂ ਸੀ ਤੇ ਉਹਨਾਂ ਨੇ ਸਾਡਾ ਬਹੁਤ ਨੁਕਸਾਨ ਕੀਤਾ।
ਸਾਡੀ ਸਰਕਾਰ ਨਹੀਂ ਆਈ। ਉਹਨਾਂ ਨੇ ਸ਼ਬਦ ਵਰਤਿਆ ਕਿ ਸਾਡੀ ਸਰਕਾਰ ਦੀ ਯਹੀ ਤਹੀ ਫੇਰਤੀ, ਇਸ ਤਰੀਕੇ ਦਾ ਸ਼ਬਦ ਉਹਨਾਂ ਨੇ ਵਰਤਿਆ। ਇੱਕ ਵਾਰੀ ਰਾਜਾ ਵੜਿੰਗ ਦਾ ਉਹ ਪੂਰਾ ਬਿਆਨ ਸੁਣ ਲਈਏ।
ਮੇਰੀ ਬੇਨਤੀ ਹੈ ਤੁਹਾਨੂੰ, ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਉਹੀ ਉਹਦੇ ਸਿਸਟਮ 'ਚ ਕੋਈ ਬੰਦਾ ਹੈ, ਉਹ ਵੀ ਜਾਬਤੇ 'ਚ ਰਹੇ। ਬਿਨਾਂ ਜਾਬਤੇ ਵਾਲਿਆਂ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤਹੀ ਉਹਨਾਂ ਨੇ ਫੇਰੀ ਹੈ। ਆ ਜਿਹੜਾ ਕੰਮ ਖਰਾਬ ਕੀਤਾ, ਇਹ ਜਿਹੜੇ congress ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਹੈ ਜਾਬਤੇ 'ਚ ਰਹਿਣ ਦੀ, ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ, ਸਿਰ ਝੁਕਾ ਕੇ ਲੀਡਰ ਨੂੰ ਕਹਿਣਾ ਚਾਹੁੰਦਾ ਕਿ ਜਾਬਤੇ 'ਚ ਰਹੋ। ਜੇ ਆਪਣਾ ਇੱਕ ਹੈ, ਇੱਕ 'ਚ ਬਰਕਤ ਹੁੰਦੀ ਹੈ। ਜਿਸ ਘਰੇ ਏਕਾ ਹੈ ਨਹੀਂ, ਜਿਸ ਕੰਪਨੀ 'ਚ ਏਕਾ ਹੈ ਨਹੀਂ, ਜਿਸ ਮੁਹੱਲੇ 'ਚ ਏਕਾ ਹੈ ਨਹੀਂ, ਜਿਸ ਪਾਰਟੀ 'ਚ ਏਕਾ ਹੈ ਨਹੀਂ, ਉਹ ਸਾਰੇ ਫੇਲ ਹੋ ਜਾਂਦੇ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਾਂ, ਹਰ ਵਿਅਕਤੀ ਜਾਬਤੇ 'ਚ ਰਹੇ ਔਰ congress ਪਾਰਟੀ ਮੰਚ ਤੇ ਆਪਦੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ। ਮੰਚ ਤੇ ਢਹਿੰਦੀ ਕਲਾ 'ਚ ਗੱਲ ਕਰੋਗੇ ਤਾਂ ਗੱਲ ਨਹੀਂ ਬਣੇਗੀ, ਮੰਚ ਤੇ ਚੜ੍ਹਦੀ ਕਲਾ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪਰਮਾਤਮਾ ਫਤਿਹ ਬਖਸ਼ਦਾ ਹੈ।
ਹੁਣ ਰਾਜਾ ਵੜਿੰਗ ਦਾ ਜਿਹੜਾ ਇਹ ਬਿਆਨ ਹੈ, ਇਹਦਾ ਮਤਲਬ ਹੈ ਕਿ ਪਿਛਲੀ ਸਰਕਾਰ ਦੇ ਵਿੱਚ ਰਾਜਾ ਵੜਿੰਗ ਕਹਿੰਦੇ ਕੁਝ ਲੀਡਰ, ਪਰ ਕੱਲ ਪਰਸੋਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਜਿਹੜਾ ਬਿਆਨ ਦਿੱਤਾ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ navjot ਸਿੰਘ sidhu ਦੀ ਪ੍ਰਧਾਨਗੀ ਕਰਕੇ ਅਠੱਤਰ ਤੋਂ ਅਠਾਰਾਂ ਤੇ congress ਆ ਗਈ। ਹਾਲਾਂਕਿ ਇਹਦੇ ਉੱਤੇ ਪੂਰੀ ਡਿਬੇਟ punjab 'ਚ ਹੋ ਰਹੀ ਹੈ। ਔਰ ਹੁਣ ਰਾਜਾ ਵੜਿੰਗ ਕਹਿੰਦੇ ਕੁਝ ਲੀਡਰ, ਕਿਸੇ ਇੱਕ ਲੀਡਰ ਦਾ ਉਹਨਾਂ ਨੇ ਨਾਂ ਨਹੀਂ ਲਿਆ। ਮੈਨੂੰ ਇਹ ਲੱਗਦਾ ਕਿ congress ਦੇ ਸਾਰੇ ਲੀਡਰਾਂ ਨੂੰ ਹੀ ਇਸ ਤਰ੍ਹਾਂ ਦੇ ਬਿਆਨਾਂ ਤੋਂ ਵੀ ਬਚਣ ਦੀ ਲੋੜ ਹੈ। ਔਰ ਲਗਾਤਾਰ congress ਦੇ ਵਿੱਚ ਜਿਹੜੇ ਬਿਆਨ ਨੇ, congress ਦੇ ਬਿਆਨ, ਕਾਂਗਰਸੀ ਲੀਡਰਾਂ ਦੇ ਬਿਆਨ ਵਾਇਰਲ ਵੀ ਹੋ ਰਹੇ ਨੇ ਔਰ ਇਹਦੇ ਨਾਲ ਬਹੁਤ ਸਿਆਸਤ punjab ਦੀ ਗਰਮ ਵੀ ਹੋ ਰਹੀ। ਔਰ ਰਾਜਾ ਵੜਿੰਗ ਉਹਨਾਂ ਦੇ ਇਸ ਬਿਆਨ ਨਾਲ ਇੱਕ ਗੱਲ ਹੋਰ ਸਾਬਤ ਹੁੰਦੀ ਹੈ ਕਿ ਰਾਜਾ ਵੜਿੰਗ ਮੰਨਦੇ ਨੇ ਕਿ ਪਿਛਲੀ ਸਰਕਾਰ ਵੇਲੇ ਕੁਝ ਲੀਡਰਾਂ ਨੇ ਜ਼ਾਬਤੇ 'ਚ ਨਹੀਂ ਰਹੇ। ਸੋ ਕੀ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਨੇ ਤਾਂ ਆਪਣੀ ਗੱਲ ਕਰਤੀ, ਕਿ ਰਾਜਾ ਵੜਿੰਗ ਵੀ ਇਹ ਗੱਲ ਆਉਂਦੇ ਦਿਨਾਂ 'ਚ ਦੱਸਣਗੇ ਕਿ ਉਹ ਕਿਹੜੇ-ਕਿਹੜੇ ਲੀਡਰ ਰਹੇ ਜਿਹੜੇ ਜ਼ਾਬਤੇ 'ਚ ਨਹੀਂ ਰਹੇ। ਇਹਦੇ ਨਾਲ ਇੱਕ ਗੱਲ ਹੋਰ ਸਾਫ਼ ਹੋ ਗਈ, ਪ੍ਰਤਾਪ ਬਾਜਵਾ ਇਕੱਲੇ navjot ਸਿੰਘ sidhu ਦਾ ਨਾਮ ਲੈ ਰਹੇ ਸੀ। ਇਹਦਾ ਮਤਲਬ ਹੈ ਕਿ ਅਠੱਤਰ ਤੋਂ ਅਠਾਰਾਂ ਜਿਹੜੀ congress ਹੋਈ ਹੈ, ਉਹਦੇ ਲਈ ਇਕੱਲੇ navjot sidhu ਜ਼ਿੰਮੇਦਾਰ ਨਹੀਂ ਹੈ। ਪ੍ਰਤਾਪ ਬਾਜਵਾ ਦੇ ਬਿਆਨ ਤੋਂ ਬਾਅਦ ਰਾਜਾ ਵੜਿੰਗ ਦੇ ਇਸ ਬਿਆਨ ਨੇ ਇਸ ਗੱਲ ਤੇ ਵੀ ਮੋਹਰ ਲਾਤੀ, ਉਹ ਕੁਝ ਲੀਡਰ ਕਹਿ ਰਹੇ ਨੇ। ਹੁਣ ਉਹ ਕੁਝ ਲੀਡਰ ਕੌਣ ਨੇ, ਮੈਂ ਦੱਸਦਾ ਹਰਜੋਤ ਜੀ, ਕਿਹੜੇ ਲੀਡਰ ਨੇ ਜਿਨ੍ਹਾਂ ਕਰਕੇ congress ਹਾਰੀ ਤੇ ਜ਼ਾਬਤੇ 'ਚ ਨਹੀਂ ਰਹੇ। captain amrinder ਸਿੰਘ ਜ਼ਾਬਤੇ 'ਚ ਨਹੀਂ ਰਹੇ। ਕਿੰਨਾ ਮਾਫੀਆ captain amrinder ਦੇ ਰਾਜ 'ਚ ਚੱਲਿਆ, ਕਿੰਨਾ ਸ਼ਰਾਬ ਮਾਫੀਆ, ਕਿੰਨਾ ਮਾਈਨਿੰਗ ਮਾਫੀਆ captain amrinder ਦੇ ਰਾਜ ਦੇ ਵਿੱਚ। ਔਰ ਮੈਨੂੰ ਲੱਗਦਾ ਕਿ ਉਦੋਂ congress ਦੇ ਸਾਰੇ ਲੀਡਰਾਂ ਨੂੰ navjot ਸਿੰਘ sidhu ਦੀ ਤਰ੍ਹਾਂ ਲੜਾਈ ਲੜਨ ਦੀ ਲੋੜ ਸੀ। ਫਿਰ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਕਈ ਚੰਗੇ ਫੈਸਲੇ ਕੀਤੇ ਚਰਨਜੀਤ ਚੰਨੀ ਨੇ। ਮੈਨੂੰ ਯਾਦ ਹੈ ਤਿੰਨ ਰੁਪਏ ਬਿਜਲੀ ਦੀ ਸਬਸਿਡੀ ਦਾ ਫੈਸਲਾ, ਇਹ ਚੰਗਾ ਫੈਸਲਾ ਸੀ। ਪਰ ਚਰਨਜੀਤ ਚੰਨੀ ਵੇਲੇ ਰਾਜਾ ਵੜਿੰਗ ਵੀ ਕੈਬਨਿਟ ਮੰਤਰੀ ਸੀ। ਕਈ ਬੱਸਾਂ ਰਾਜਾ ਵੜਿੰਗ ਨੇ ਵੀ ਉਦੋਂ ਫੜ ਫੜ ਜਿਹੜਾ ਜ਼ਾਬਤਾ ਤੋੜਦੀਆਂ ਸੀ ਅੰਦਰ ਦਿੱਤੀਆਂ। ਪਰ ਜਿਹੜਾ congress ਦੇ ਰਾਜ ਦੇ ਵਿੱਚ ਚਰਨਜੀਤ ਚੰਨੀ ਜੀ ਦੇ ਰਿਸ਼ਤੇਦਾਰ ਤੋਂ ਨੋਟ ਇੰਨੇ ਬਰਾਮਦ ਹੋਏ, ਕਰੋੜਾਂ ਰੁਪਏ ਬਰਾਮਦ ਹੋਏ, ਉਹਦੇ ਤੇ ਕੋਈ ਜ਼ਾਬਤਾ ਲਾਗੂ ਨਹੀਂ ਕਰ ਸਕੀ congress. ਮਤਲਬ ਜਿਹੜੇ congress ਦੇ ਲੀਡਰਾਂ ਨੇ ਮੰਡੀਆਂ 'ਚ ਕਰਪਸ਼ਨ ਕੀਤੀ, ਉਹਦੇ ਤੇ ਕੋਈ ਜ਼ਾਬਤਾ ਨਹੀਂ ਲਾ ਸਕੀ congress. ਇਹਦਾ ਮਤਲਬ ਹੈ ਰਾਜਾ ਵੜਿੰਗ ਜੀ, congress ਦੇ ਵਿੱਚ ਬਿਲਕੁਲ ਜ਼ਾਬਤੇ ਦੀ ਉਲੰਘਣਾ ਹੋਈ ਹੈ। ਹੁਣ ਉਹ ਕਿਹੜੇ-ਕਿਹੜੇ ਲੀਡਰਾਂ ਨੇ ਹੋਈ ਹੈ, ਮੈਨੂੰ ਲੱਗਦਾ ਰਾਜਾ ਵੜਿੰਗ ਆਉਂਦੇ ਦਿਨਾਂ 'ਚ ਆਪ ਹੀ ਸਾਫ਼ ਕਰ ਦੇਣਗੇ ਕਿ ਹੋਰ ਕਿਹੜੇ-ਕਿਹੜੇ ਲੀਡਰ ਸੀ। ਪ੍ਰਤਾਪ ਬਾਜਵਾ ਨੇ ਤਾਂ navjot ਸਿੰਘ sidhu ਦਾ ਨਾਮ ਲੈਤਾ ਸੀ, ਪਰ navjot ਸਿੰਘ sidhu ਤਾਂ ਕਰਪਸ਼ਨ ਤੇ ਮਾਫੀਏ ਤੇ ਲੜਾਈ ਲੜਦਾ ਰਿਹਾ, ਇਹ ਵੀ ਸਾਨੂੰ ਪਤਾ ਹੈ।
dalla ਜੀ, ਪਤਾ ਲੱਗਿਆ ਹੈ ਕਿ congress ਦੀ ਹਾਈਕਮਾਨ ਨੇ ਜੋ ਹੈ ਪ੍ਰਤਾਪ ਸਿੰਘ ਬਾਜਵਾ ਦੇ ਉਹ ਬਿਆਨ ਵੀ ਮੰਗਵਾ ਲਏ ਨੇ, ਜਿਸ ਤੋਂ ਬਾਅਦ ਕਿ ਇਹ ਵਿਵਾਦ ਜਿਹੜਾ ਹੈ ਬਹੁਤ ਜ਼ਿਆਦਾ ਵੱਧ ਗਿਆ ਹੈ। ਵਿਵਾਦ ਦੀ ਸ਼ੁਰੂਆਤ ਜਿਨ੍ਹਾਂ ਬਿਆਨਾਂ ਕਰਕੇ ਹੋਈ ਹੈ ਤੇ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਸ਼ਬਦ navjot ਸਿੰਘ sidhu ਲਈ ਵਰਤੇ ਸੀ, ਉਹਨਾਂ ਬਿਆਨਾਂ ਨੂੰ ਲੈ ਕੇ ਹੁਣ ਪਾਰਟੀ ਹਾਈਕਮਾਨ ਜੋ ਹੈ ਸਰਗਰਮ ਜ਼ਰੂਰ ਨਜ਼ਰ ਆ ਰਹੀ ਹੈ। ਸੋ ਇਹਨਾਂ ਬਿਆਨਾਂ ਤੋਂ ਬਾਅਦ, ਇਹਨਾਂ ਸ਼ਬਦਾਂ ਤੋਂ ਬਾਅਦ ਸਿਆਸੀ ਭੂਚਾਲ ਜੋ ਹੈ ਪੰਜਾਬ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਜ਼ਰੂਰ ਦੇਖਿਆ ਜਾ ਰਿਹਾ। ਇਸ ਮਾਮਲੇ ਤੇ ਹੁਣ ਅਪਡੇਟ ਕੀ ਹੈ, ਜ਼ਰੂਰ ਸਾਂਝਾ ਕਰਿਓ।
ਹਰਜੋਤ ਜੀ, ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਉਸ ਬਿਆਨ ਤੋਂ ਬਾਅਦ ਸਿਆਸਤ ਬਹੁਤ ਜ਼ਿਆਦਾ ਗਰਮ ਹੈ, ਜਿਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਕਿਹਾ ਸੀ ਕਿ navjot ਸਿੰਘ sidhu ਦੀ ਪ੍ਰਧਾਨਗੀ 'ਚ congress ਅਠੱਤਰ ਤੋਂ ਅਠਾਰਾਂ ਤੇ ਆਈ। ਇੱਕ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਸਿੱਧੇ ਸਿੱਧੇ navjot ਸਿੰਘ sidhu ਨੂੰ ਇਸ ਗੱਲ ਲਈ ਜ਼ਿੰਮੇਦਾਰ ਠਹਿਰਾਇਆ ਸੀ ਕਿ congress ਅਠੱਤਰ ਤੋਂ ਅਠਾਰਾਂ ਸੀਟਾਂ ਤੇ ਆਈ। ਮੈਨੂੰ ਲੱਗਦਾ ਹੈ ਇਸ ਬਿਆਨ ਤੋਂ ਬਾਅਦ ਸਿਆਸਤ ਬਹੁਤ ਗਰਮ ਗਰਮ ਹੋਈ। navjot ਸਿੰਘ sidhu ਦੇ ਜਿਹੜੇ ਸਮਰਥਕ ਲੀਡਰ ਨੇ, ਉਹਨਾਂ ਨੇ ਵੀ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ ਕਿ navjot ਸਿੰਘ sidhu ਨੇ ਵਰਕਰਾਂ ਦੀ, ਵਲੰਟੀਅਰਸ ਦੀ ਰੈਲੀ ਕੀਤੀ ਸੀ, ਉਹਦੇ ਵਿੱਚ ਕੁਝ ਵੀ ਗਲਤ ਨਹੀਂ ਸੀ, ਪਾਰਟੀ ਦਾ ਪ੍ਰਚਾਰ ਹੋ ਰਿਹਾ ਸੀ, ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਹੋ ਰਿਹਾ ਸੀ। ਤੇ ਪ੍ਰਤਾਪ ਬਾਜਵਾ ਜੀ ਵੱਲੋਂ ਬਿਆਨ ਆਉਣ ਤੋਂ ਬਾਅਦ congress ਦੇ ਕੁਝ ਸਾਬਕਾ ਵਿਧਾਇਕਾਂ ਵੱਲੋਂ ਵੀ ਇੱਕ ਪ੍ਰੈਸ ਨੋਟ ਮੀਡੀਆ ਦੇ ਵਿੱਚ ਆਇਆ, ਇੱਕ ਬਿਆਨ ਮੀਡੀਆ ਦੇ ਵਿੱਚ ਆਇਆ, ਜਿਨ੍ਹਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ navjot ਸਿੰਘ sidhu ਨੂੰ ਪਾਰਟੀ ਚੋਂ ਕੱਢ ਦੇਣਾ ਚਾਹੀਦਾ ਹੈ। ਹੁਣ ਗੱਲਾਂ ਹੋ ਰਹੀਆਂ ਨੇ ਅਨੁਸ਼ਾਸਨ ਦੀਆਂ। ਰਾਜਾ ਵੜਿੰਗ ਜੀ ਵੀ ਜ਼ਾਬਤੇ ਦੀ ਗੱਲ ਕਰ ਰਹੇ ਨੇ ਕਿ ਰਾਜਾ ਵੜਿੰਗ ਹੁਣ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਉਹਨਾਂ ਲੋਕਾਂ ਤੇ ਲੈਣਗੇ ਜਿਨ੍ਹਾਂ ਨੇ ਹਾਈ ਕਮਾਂਡ ਨੂੰ ਲਿਖਣ ਤੋਂ ਦੀ ਬਜਾਏ, ਅਗਰ navjot ਸਿੰਘ sidhu ਤੋਂ ਉਹਨਾਂ ਨੂੰ ਨਾਰਾਜ਼ਗੀ ਹੈ, ਉਹ ਚਾਹੁੰਦੇ ਨੇ ਕਿ navjot ਸਿੰਘ sidhu ਨੂੰ ਪਾਰਟੀ ਚੋਂ ਕੱਢਿਆ ਜਾਵੇ, ਤੇ ਉਹ ਬਿਆਨ ਮੀਡੀਆ 'ਚ ਦੇ ਰਹੇ ਨੇ। ਉਹਨਾਂ ਨੂੰ ਇਹ ਬਿਆਨ ਰਾਜਾ ਵੜਿੰਗ ਨੂੰ ਦੇਣਾ ਚਾਹੀਦਾ ਸੀ, ਪਾਰਟੀ ਹਾਈ ਕਮਾਂਡ ਨੂੰ ਦੇਣਾ ਚਾਹੀਦਾ ਸੀ। ਕੀ ਇਹ ਜ਼ਾਬਤੇ ਦੀ ਉਲੰਘਣਾ ਨਹੀਂ ਹੈ?
ਇਹ ਵੀ ਬਹੁਤ ਵੱਡਾ ਸਵਾਲ ਹੈ। ਅਸਲ 'ਚ ਜ਼ਾਬਤਾ ਮੈਨੂੰ ਇਹ ਲੱਗਦਾ ਪਿਛਲੇ ਕੁਝ ਸਮੇਂ ਤੋਂ congress ਦੇ ਕੁਝ ਲੀਡਰਾਂ ਦੇ ਮੁਤਾਬਕ ਜਿਹੜਾ ਜ਼ਾਬਤਾ ਉਹ ਸਿਰਫ ਤੇ ਸਿਰਫ navjot ਸਿੰਘ sidhu ਤੇ ਲਾਗੂ ਹੁੰਦਾ, ਹੋਰ ਕਿਸੇ ਤੇ ਨਹੀਂ। ਹੁਣ ਤੁਸੀਂ ਵੇਖੋ, ਕੁਝ ਦੇਰ ਪਹਿਲਾਂ ਆਲ india congress ਕਮੇਟੀ ਦੀ ਬੈਠਕ ਹੋਈ ਸੀ। A I C C ਦੀ ਬੈਠਕ ਦੇ ਵਿੱਚ ਮੈਨੂੰ ਯਾਦ ਨਹੀਂ, ਮੈਨੂੰ ਲੱਗਦਾ ਸ਼ਾਇਦ ਉਹ ਬੰਗਲੌਰ 'ਚ ਬੁਲਾਈ ਗਈ ਸੀ, ਜਿੱਥੇ ਤੱਕ ਸ਼ਹਿਰ ਵੱਖਰਾ ਹੋ ਸਕਦਾ, ਸ਼ਾਇਦ ਉਹ ਬੰਗਲੌਰ 'ਚ ਸੀ। A I C C ਦੀ ਬੈਠਕ ਸੀ, delhi ਵੀ ਹੋ ਸਕਦੀ ਹੈ ਉਹ। A I C C ਦੀ ਬੈਠਕ ਸੀ। A I C C ਦੀ ਬੈਠਕ ਦੇ ਵਿੱਚ ਪ੍ਰਤਾਪ ਬਾਜਵਾ ਔਰ ਰਾਜਾ ਵੜਿੰਗ ਵੀ ਸੱਦੇ ਗਏ ਸੀ। ਉਹ 'ਚ ਚਰਨਜੀਤ ਚੰਨੀ ਸੀ, ਮਨੀਸ਼ ਤਿਵਾੜੀ ਸੀ, ਇਹ ਸਾਰੇ ਲੋਕ ਸੀ। ਇਹਨਾਂ ਦੀ ਸਮੂਹਿਕ ਫੋਟੋ ਆਈ, ਸਮੂਹਿਕ ਫੋਟੋ ਆਈ। ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਵੀ ਸੱਦੇ ਗਏ ਸੀ ਔਰ ਉਦੋਂ ਪ੍ਰਤਾਪ ਬਾਜਵਾ ਔਰ ਰਾਜਾ ਵੜਿੰਗ ਨੇ ਦੱਸਿਆ ਕਿ ਅਸੀਂ ਆਪਣੀ ਰਾਏ ਦੇ ਕੇ ਆਏ ਹਾਂ punjab ਦੇ ਸਟੇਟ ਯੂਨਿਟ ਦੀ ਕਿ ਕੀ ਸਾਨੂੰ aam aadmi ਪਾਰਟੀ ਨਾਲ india ਗਠਬੰਧਨ 'ਚ ਮਿਲ ਕੇ ਚੋਣਾਂ ਲੜਨੀਆਂ ਚਾਹੀਦੀਆਂ ਨੇ ਜਾਂ ਮਿਲ ਕੇ ਚੋਣਾਂ ਨਹੀਂ ਲੜਨੀਆਂ ਚਾਹੀਦੀਆਂ। ਤੇ ਉਹ ਕਹਿੰਦੇ ਸਾਨੂੰ ਮੱਲਿਕਾਰਜੁਨ ਖੜਗੇ ਨੇ ਵੀ ਕਿਹਾ ਉਸ ਤੋਂ ਬਾਅਦ ਕਿ ਤੁਸੀਂ ਪਾਰਟੀ ਨੂੰ ਰਾਏ ਰੱਖਤੀ, ਪਾਰਟੀ ਇਹਦੇ ਤੇ ਫੈਸਲਾ ਕਰੂਗੀ, ਹੁਣ ਲੀਡਰ ਇਹਦੇ ਤੇ ਕਿਸੇ ਤਰ੍ਹਾਂ ਦੇ ਨਿੱਜੀ ਰਾਏ, ਨਿੱਜੀ ਬਿਆਨ ਨਾ ਦੇਣ। ਪਰ ਉਸ ਦੇ ਬਾਵਜੂਦ ਵੀ congress ਦੀ ਸੀਨੀਅਰ ਲੀਡਰਸ਼ਿਪ ਉਹਨਾਂ ਗੱਲਾਂ ਤੇ ਆਪਣੇ ਬਿਆਨ ਦੇ ਰਹੀ ਹੈ। ਪ੍ਰਤਾਪ ਬਾਜਵਾ ਜੀ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਕਿਸੇ ਕੀਮਤ ਤੇ ਆਪ ਨਾਲ punjab ਦੀਆਂ ਚੋਣਾਂ india ਗਠਬੰਧਨ ਦੇ ਤਹਿਤ ਲੋਕ ਸਭਾ ਦੀਆਂ ਚੋਣਾਂ 'ਚ ਸਮਝੌਤਾ ਨਹੀਂ ਕਰਨਾ, ਅਸੀਂ ਆਪਣੇ ਦਮ ਤੇ ਲੜਾਂਗੇ। ਸੁਖਜਿੰਦਰ ਰੰਧਾਵਾ ਜੀ ਦਾ ਬਿਆਨ ਆਇਆ ਕਿ ਅਸੀਂ ਮੁੱਖ ਵਿਰੋਧੀ ਧਿਰ ਹਾਂ, ਅਸੀਂ ਆਪ ਨਾਲ ਸਮਝੌਤਾ ਕਰਕੇ ਚੋਣਾਂ ਨਹੀਂ ਲੜਨੀਆਂ, ਅਸੀਂ ਆਪਣੇ ਪੱਧਰ ਤੇ ਚੋਣਾਂ ਲੜਾਂਗੇ। ਕੀ ਉਹ ਸਾਰਾ ਕੁਝ ਅਨੁਸ਼ਾਸਨ ਦੇ ਦਾਇਰੇ 'ਚ ਹੈ ਜਦੋਂ congress ਦੀ ਹਾਈ ਕਮਾਂਡ ਕਹਿੰਦੀ ਹੈ ਕਿ ਸਾਡੇ ਕੋਲੇ ਗੱਲ ਆ ਗਈ, ਅਸੀਂ ਫੈਸਲਾ ਕਰਾਂਗੇ? ਹੁਣ navjot ਸਿੰਘ sidhu ਇਸ ਮਸਲੇ ਤੇ ਕੀ ਕਹਿੰਦਾ? navjot ਸਿੰਘ sidhu ਲਗਾਤਾਰ ਇਹ ਕਹਿ ਰਿਹਾ ਕਿ india ਗਠਬੰਧਨ ਦੇ ਮਸਲੇ ਤੇ ਅਗਰ congress ਦੀ ਹਾਈ ਕਮਾਂਡ ਜੋ ਫੈਸਲਾ ਕਰਦੀ ਹੈ ਮੈਨੂੰ ਉਹ ਮਨਜ਼ੂਰ ਹੋਏਗਾ, ਸਾਨੂੰ ਉਹ ਮਨਜ਼ੂਰ ਹੋਏਗਾ। ਹੁਣ ਇੱਕ ਪਾਸੇ ਤਾਂ ਹਾਈ ਕਮਾਂਡ ਦੇ ਫੈਸਲੇ ਦੇ ਨਾਲ ਇੱਕ ਲੀਡਰ ਖੜਾ ਹੈ, ਇੱਕ ਪਾਸੇ congress ਦੇ ਬਹੁਤ ਸਾਰੇ ਲੀਡਰ ਕਹਿ ਰਹੇ ਨੇ ਕਿ ਅਸੀਂ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ india ਗਠਬੰਧਨ 'ਚ ਤੇ ਅਸੀਂ ਵੱਖਰੇ ਲੜਾਂਗੇ, ਤੇ ਉਹ ਬਿਆਨ ਵੀ ਦੇ ਰਹੇ ਨੇ। ਹੁਣ ਅਨੁਸ਼ਾਸਨ ਕੌਣ ਭੰਗ ਕਰ ਰਿਹਾ? ਮੈਨੂੰ ਲੱਗਦਾ ਇਹ ਬਹੁਤ ਵੱਡਾ ਵਿਸ਼ਾ ਬਣ ਗਿਆ punjab ਦੇ ਵਿੱਚ congress ਦੇ ਜ਼ਾਬਤੇ ਨੂੰ ਲੈ ਕੇ ਕਿ ਅਸਲ 'ਚ ਜ਼ਾਬਤਾ ਭੰਗ ਕਰ ਕੌਣ ਰਿਹਾ punjab ਦੇ ਵਿੱਚ। ਇਹ ਬਹੁਤ ਵੱਡਾ ਵਿਸ਼ਾ ਬਣ ਗਿਆ ਜਿਹਦੇ ਤੇ congress ਦੀ ਹਾਈ ਕਮਾਂਡ ਨੂੰ ਧਿਆਨ ਦੇਣ ਦੀ ਲੋੜ ਹੈ। ਔਰ ਪਤਾ ਹੀ ਲੱਗਿਆ ਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਉਸ ਬਿਆਨ ਤੋਂ ਬਾਅਦ All india congress committee ਨਾਲ ਜੁੜਿਆ ਜਿਹੜਾ ਸੰਗਠਨ ਹੈ A I C C the media wing, ਉਹਦੇ ਇੱਕ ਸਰਗਰਮ ਮੈਂਬਰ ਨੇ ਗੌਤਮ ਸੇਠ, ਉਹਨਾਂ ਨੇ ਵੀ ਚਿੱਠੀ ਲਿਖਤੀ ਮੱਲਿਕਾਰਜੁਨ ਖੜਗੇ ਨੂੰ ਔਰ ਉਹਨਾਂ ਨੇ ਪੂਰੀ ਪੰਜਾਬ ਦੀ ਘਟਨਾ ਦਾ ਬਿਊਰਾ ਪੇਸ਼ ਕੀਤਾ ਸੀ। ਕੱਲ੍ਹ ਇੱਕ ਹੋਰ ਖਬਰ ਮੀਡੀਆ ਦੇ ਵਿੱਚ ਚਰਚਿਤ ਹੋਈ ਕਿ congress ਦੀ ਹਾਈ ਕਮਾਂਡ ਵੱਲੋਂ ਪ੍ਰਤਾਪ ਬਾਜਵਾ ਜੀ ਦੇ ਉਸ ਬਿਆਨ ਨੂੰ ਮੰਗਾਇਆ ਗਿਆ ਜਿਹਦੇ ਵਿੱਚ ਉਹਨਾਂ ਨੇ navjot ਸਿੰਘ sidhu ਤੇ ਇਲਜ਼ਾਮ ਲਾਏ ਗੰਭੀਰ, ਉਹਨਾਂ ਦੀ ਰੈਲੀ ਦਾ ਵਿਰੋਧ ਕੀਤਾ ਔਰ ਇਹ ਕਿਹਾ ਕਿ ਅਠੱਤਰ ਤੋਂ ਅਠਾਰਾਂ ਤੁਹਾਡੇ ਕਰਕੇ ਪੰਜਾਬ ਦੇ ਵਿੱਚ ਜਾਂ ਤੁਹਾਡੇ ਰਾਜ 'ਚ congress ਆਈ, ਇਸ ਤਰੀਕੇ ਦਾ ਉਹਨਾਂ ਦਾ ਬਿਆਨ ਸੀ। ਹੁਣ ਕਿਸੇ ਇੱਕ ਵਿਅਕਤੀ ਨੂੰ ਇਸ ਰੂਪ 'ਚ ਜ਼ਿੰਮੇਵਾਰੀ ਤੈਅ ਕਰ ਦੇਣੀ ਜਾਂ ਇਲਜ਼ਾਮ ਲਾ ਦੇਣਾ, ਉਹ ਵੀ ਉਦੋਂ ਜਦੋਂ navjot ਸਿੰਘ sidhu ਨੇ ਬਹੁਤ ਕਾਮਯਾਬ ਰੈਲੀ ਕੀਤੀ ਤੇ ਤੁਹਾਡੇ ਬਿਆਨ ਤੋਂ ਇੰਜ ਲੱਗਿਆ ਕਿ ਤੁਸੀਂ ਉਸ ਰੈਲੀ ਦੇ ਵੀ ਹੱਕ 'ਚ ਨਹੀਂ ਹੋ ਜਿਹੜੀ congress ਪਾਰਟੀ ਦੇ ਵਰਕਰਾਂ, ਵਲੰਟੀਅਰਸ ਨੇ ਕੀਤੀਆਂ। ਉਸ ਤੋਂ ਬਾਅਦ ਕਹਿੰਦੇ ਇਹ ਮੀਡੀਆ ਦੇ ਵਿੱਚ ਰਿਪੋਰਟ ਹੈ ਕਿ ਹਾਈ ਕਮਾਂਡ ਨੇ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਮੰਗਾਇਆ। ਹੁਣ congress ਦੀ ਹਾਈ ਕਮਾਂਡ ਕਿਵੇਂ ਮਾਮਲਾ ਨਿਬੇੜਦੀ ਹੈ, ਕੀ ਪ੍ਰਤਾਪ ਬਾਜਵਾ ਜੀ ਆਪਣਾ ਬਿਆਨ ਵਾਪਸ ਲੈਣਗੇ ਜਾਂ ਪ੍ਰਤਾਪ ਬਾਜਵਾ ਜੀ ਦੀ ਜ਼ੁਬਾਨ ਫਿਸਲ ਗਈ ਜਾਂ ਪ੍ਰਤਾਪ ਬਾਜਵਾ ਜੀ ਦਾ ਬਿਆਨ ਮੀਡੀਆ ਨੇ ਤਰੋੜ ਮਰੋੜ ਕੇ ਪੇਸ਼ ਕੀਤਾ ਜਾਂ ਪ੍ਰਤਾਪ ਬਾਜਵਾ ਜੀ ਦੇ ਕਹਿਣ ਦਾ ਮਤਲਬ ਇਹ ਨਹੀਂ ਸੀ। ਇਹ ਆਉਂਦੇ ਦਿਨਾਂ ਦੇ ਵਿੱਚ congress ਦੀ ਹਾਈ ਕਮਾਂਡ ਵੀ ਕੁਝ ਨਾ ਕੁਝ ਇਹਦੇ ਤੇ ਤੈਅ ਕਰੂਗੀ, ਪਰ ਇਹ ਮਸਲਾ ਡਿਬੇਟ ਦਾ ਬਣ ਗਿਆ ਪੂਰੇ ਪੰਜਾਬ 'ਚ ਔਰ ਪੂਰੇ ਪੰਜਾਬ 'ਚ ਇਹਦੇ ਤੇ ਡਿਬੇਟ ਹੋ ਰਹੀ ਹੈ। ਪਰ ਸਵਾਲ ਇਹ ਵੀ ਬਣ ਗਿਆ ਹਰਜੋਤ ਜੀ ਕਿ ਪ੍ਰਤਾਪ ਬਾਜਵਾ ਜੀ ਕਹਿੰਦੇ ਕਿ congress ਅਠੱਤਰ ਤੋਂ ਅਠਾਰਾਂ navjot ਸਿੰਘ sidhu ਉਹਨਾਂ ਦੇ ਸਮੇਂ ਇਹਨਾਂ ਕਰਕੇ ਆ ਗਈ। ਹੁਣ ਇਹ ਸਵਾਲ ਬਹੁਤ ਵੱਡਾ ਹੈ ਕਿ ਕੀ ਅਨੁਸ਼ਾਸਨ ਦੇ ਦਾਇਰੇ 'ਚ ਰਹਿ ਕੇ ਇਹ ਗੱਲ ਪਬਲਿਕ ਤੌਰ ਤੇ ਕਹੀ ਜਾ ਸਕਦੀ ਹੈ? ਕਿ ਇਹ ਜ਼ਾਬਤਾ ਹੈ ਅਨੁਸ਼ਾਸਨ ਦਾ? ਜਦੋਂ navjot sidhu ਨੂੰ ਕਈ ਲੀਡਰ congress ਦੇ ਸਲਾਹ ਦੇ ਰਹੇ ਨੇ ਕਿ navjot sidhu ਅਨੁਸ਼ਾਸਨ 'ਚ ਰਹਿਣ, ਪਰ ਕੀ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਇਹ ਵੀ ਅਨੁਸ਼ਾਸਨ ਦੀ ਪਰਿਭਾਸ਼ਾ ਨੇ? ਕੀ ਇਸ ਤਰ੍ਹਾਂ ਦੇ ਬਿਆਨ ਅਨੁਸ਼ਾਸਨ ਦੀ ਡੈਫੀਨੇਸ਼ਨ ਨੇ? ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਅਤੇ ਸੋਚਣ ਵਿਚਾਰਨ ਵਾਲਾ ਮਸਲਾ ਹੈ ਅਗਰ congress ਪਾਰਟੀ ਨੇ ਆਪਣੇ ਮਸਲੇ ਨਿਬੇੜਨੇ ਨੇ ਤਾਂ।
Dalla ਜੀ, ਅਗਲੀ ਖਬਰ ਵੱਲ ਵਧੀਏ ਤਾਂ ਬਲਵੰਤ ਸਿੰਘ ਰਾਜੋਆਣਾ ਮਾਮਲੇ ਦੇ ਵਿੱਚ ਬਿਨਾਂ ਨਾਮ ਲਏ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਨੇ ਵੀ ਇੱਕ ਵੱਡਾ ਬਿਆਨ ਦਿੱਤਾ ਹੈ। ਸੋ ਉਸ ਬਿਆਨ ਦੇ ਉੱਪਰ ਵੀ ਪੂਰੇ ਖੁੱਲ੍ਹ ਕੇ ਜੋ ਹੈ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਆਖਿਰ ਬਿਆਨ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਸਥਿਤੀਆਂ ਪੂਰੀਆਂ ਸਾਫ਼ ਜ਼ਰੂਰ ਕਰਿਓ।
ਦੇਖੋ, ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਉਹਨਾਂ ਦਾ ਇੱਕ ਬਿਆਨ ਹੈ, ਉਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉੱਭਰ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਕੇਂਦਰ ਸਰਕਾਰ ਤੋਂ ਵੀ ਮੰਗ ਕਰ ਰਹੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਰਹਿਮ ਦੀ ਅਪੀਲ ਵੀ ਜਿਹੜੀ ਹੈ ਉਹ ਪਾਈ ਹੋਈ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਵੇ।
ਪਾਰਲੀਮੈਂਟ ਦੇ ਵਿੱਚ ਵੀ ਲਗਾਤਾਰ ਇਹ ਮਸਲੇ ਸਮੇਂ-ਸਮੇਂ ਤੇ ਵੱਖ-ਵੱਖ ਲੀਡਰ ਚੱਕਦੇ ਰਹੇ ਨੇ। aam aadmi ਪਾਰਟੀ ਦੇ ਰਾਜ ਸਭਾ ਦੇ ਮੈਂਬਰ ਸਾਹਨੀ ਸਾਹਿਬ ਨੇ ਵੀ ਰਾਜ ਸਭਾ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਚੱਕਿਆ। ਬੀਬੀ ਹਰਸਿਮਰਤ kaur badal ਨੇ ਵੀ ਬਲਵੰਤ ਸਿੰਘ ਰਾਜੋਆਣਾ ਦੇ ਮਸਲੇ ਤੇ ਪਾਰਲੀਮੈਂਟ ਦੇ ਵਿੱਚ ਰਿਹਾਈ ਦੀ ਮੰਗ ਬੁਲੰਦ ਕੀਤੀ। ਇਹ ਮਸਲਾ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਰਖੀਆਂ 'ਚ ਬਣਿਆ ਹੋਇਆ, ਬੰਦੀ ਸਿੰਘਾਂ ਦੇ ਲਈ ਲਗਾਤਾਰ ਮੋਰਚੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਰਾਜ ਸਭਾ 'ਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇੱਕ ਬਿਆਨ ਆਉਂਦਾ ਹੈ ਹਰਜੋਤ ਜੀ, ਉਸ ਬਿਆਨ ਦੇ ਨਾਲ ਇਸ ਮਸਲੇ ਤੇ ਇੱਕ ਵਾਰ ਨਵੇਂ ਸਿਰੇ ਤੋਂ ਸਰਕਾਰ ਦਾ ਰੁਖ ਸਾਫ਼ ਹੁੰਦਾ ਹੈ। ਅਮਿਤ ਸ਼ਾਹ ਰਾਜ ਸਭਾ ਦੇ ਵਿੱਚ ਬੋਲਦੇ ਹੋਏ ਆਪਣੀ ਗੱਲ ਸਾਫ਼ ਕਰ ਦਿੰਦੇ ਨੇ ਕਿ ਜਿਹੜਾ ਵੀ ਵਿਅਕਤੀ ਜੇਲ੍ਹ ਦੇ ਵਿੱਚ ਹੈ, ਅਗਰ ਉਹ ਖੁਦ ਰਹਿਮ ਦੀ ਮੰਗ ਨਹੀਂ ਕਰਦਾ, ਅਗਰ ਉਹ ਇਹ ਨਹੀਂ ਕਹਿੰਦਾ ਕਿ ਮੇਰੇ ਤੋਂ ਗਲਤੀ ਹੋਈ ਹੈ, ਅਗਰ ਉਹ ਪਸ਼ਚਾਤਾਪ ਨਹੀਂ ਕਰਦਾ, ਤੇ ਅਜਿਹੇ ਵਿਅਕਤੀ ਨੂੰ ਰਿਹਾਈ ਕਿਉਂ? ਉਹ ਕਹਿੰਦੇ ਅਜਿਹੇ ਵਿਅਕਤੀ ਨੂੰ ਅਗਰ ਦਇਆ ਯਾਚਕਾ ਦੇ ਤਹਿਤ ਰਹਿਮ ਦਿੱਤੀ ਜਾਵੇ ਤੇ ਉਹ ਬਿਲਕੁਲ ਵੀ ਵਾਜਬ ਨਹੀਂ ਹੈ। ਅਮਿਤ ਸ਼ਾਹ ਨੇ ਤਰਕ ਦੇ ਨਾਲ ਰਾਜ ਸਭਾ ਦੇ ਵਿੱਚ ਇਹ ਗੱਲ ਕੀਤੀ ਹੈ, ਪਰ ਇਹਦੇ ਨਾਲ ਕਿਤੇ ਨਾ ਕਿਤੇ ਇੱਕ ਵਾਰੀ ਫੇਰ ਜਿਹੜਾ ਕੁਝ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਸੀ ਉਹਦੇ ਤੇ ਸਵਾਲੀਆ ਨਿਸ਼ਾਨ ਖੜੇ ਹੋਏ ਨੇ। ਹੁਣ ਇਕੱਤੀ ਦਸੰਬਰ ਤੱਕ ਦਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਰਤ ਸਰਕਾਰ ਨੂੰ ਦਿੱਤਾ ਹੋਇਆ ਹੈ। ਬਲਵੰਤ ਸਿੰਘ ਰਾਜੋਆਣਾ ਪਹਿਲਾਂ ਧਰਨੇ ਤੇ ਬਹਿ ਗਏ ਸੀ, ਭੁੱਖ ਹੜਤਾਲ ਤੇ ਬਹਿ ਗਏ ਸੀ, ਮਾਫ ਕਰਨਾ, ਜੇਲ੍ਹ ਦੇ ਵਿੱਚ ਉਹ ਭੁੱਖ ਹੜਤਾਲ ਤੇ ਬਹਿ ਗਏ ਸੀ। ਐਸਜੀਪੀਸੀ ਪ੍ਰਧਾਨ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਚੇਚੇ ਤੌਰ ਤੇ ਉਹਨਾਂ ਨੂੰ ਮਿਲਣ ਗਏ, ਜੂਸ ਪਿਲਾ ਕੇ ਔਰ ਸ਼੍ਰੀ ਦਰਬਾਰ ਸਾਹਿਬ ਦਾ ਪਵਿੱਤਰ ਜਲ ਛਕਾ ਕੇ ਉਹਨਾਂ ਨੇ ਭੁੱਖ ਹੜਤਾਲ ਤੁੜਵਾਈ, ਇਸ ਭਰੋਸੇ ਤੋਂ ਬਾਅਦ ਕਿ ਅਸੀਂ ਪੂਰੇ ਯਤਨ ਕਰਾਂਗੇ। ਔਰ ਇਕੱਤੀ ਦਸੰਬਰ ਤੱਕ ਉਹਨਾਂ ਨੇ ਅਲਟੀਮੇਟਮ ਭਾਰਤ ਸਰਕਾਰ ਨੂੰ ਦਿੱਤਾ ਸੀ ਕਿ ਅਗਰ ਭਾਰਤ ਸਰਕਾਰ ਇਕੱਤੀ ਦਸੰਬਰ ਤੱਕ ਕੋਈ ਠੋਸ ਫੈਸਲਾ ਨਹੀਂ ਲੈਂਦੀ ਬਲਵੰਤ ਸਿੰਘ ਰਾਜੋਆਣਾ ਦੇ ਮਸਲੇ ਤੇ, ਤੇ ਫਿਰ ਅਸੀਂ ਅਗਲਾ ਐਕਸ਼ਨ ਪਲਾਨ ਉਲੀਕਾਂਗੇ। ਹੁਣ ਅਮਿਤ ਸ਼ਾਹ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਇਹ ਗੱਲ ਸਾਫ਼ ਹੋ ਗਈ ਕਿ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਤੇ ਭਾਰਤ ਦੀ ਸਰਕਾਰ ਕੀ ਸੋਚਦੀ ਹੈ। ਹੁਣ ਆਉਂਦੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੁਖ ਕੀ ਕਹਿੰਦਾ ਹੈ, ਇਹ ਦੇਖਣਯੋਗ ਰਹੇਗਾ ਆਉਂਦੇ ਦਿਨਾਂ ਦੇ ਵਿੱਚ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ।